ਪਾਰਟੀ ਦੇ ਸਰਕਾਰ ਦੇ ਹਿੱਸੇ ਆਉਂਦਾ, ਸਾਨੂੰ ਉਹ ਸਮਾਂ ਮਿਲਿਆ, ਜੋ ਵਿਰੋਧੀ ਪੱਖ ਦੇ ਹਿੱਸੇ ਸਮਾਂ ਆਉਂਦਾ, ਉਹਨਾਂ ਨੂੰ ਉਹ ਮਿਲਿਆ। ਸਾਡੇ ਵੱਲੋਂ ਤੇ ਕੋਈ ਹੁੰਦੀ ਨਹੀਂ ਭੰਗ, ਤੇ ਇਹਨਾਂ ਵੱਲੋਂ ਹੀ ਹੁੰਦੀ ਆ। ਤੇ ਮੰਤਰੀ ਸਾਹਿਬ ਨੇ ਤੇ ਉਸੇ ਸਮੇਂ ਹੀ ਜਿਹੜਾ ਦੱਸ ਦਿੱਤਾ ਹੈ ਵੀ ਇਹ ਅਫੀਮ ਦੀ ਖੇਤੀ ਜਿਹੜੀ ਨਹੀਂ ਹੋ ਸਕਦੀ। ਹੁਣ ਉਹ ਆਪਣਾ ਸਮਾਂ ਵੀ ਸਾਰਾ ਲੈ ਕੇ ਫਿਰ ਉਹ ਸਮਾਂ ਮੰਗੀ ਜਾਣਗੇ, ਫਿਰ ਇਹਦਾ ਮਤਲਬ ਵੀ ਫਿਰ ਸਾਡਾ ਮੁੱਲ ਕੀ ਹੈ? ਹੱਲੇ ਸ਼ੁਰੂ ਹੁੰਦਾ ਨਹੀਂ ਜ਼ੀਰੋ ਆਵਰ, ਪਹਿਲਾਂ ਹੀ ਸਾਨੂੰ ਮੌਕਾ ਦੇ ਦਿਓ, ਸਾਨੂੰ ਦੇ ਦਿਓ। ਜੇ ਉਦੋਂ ਤਾਲੇ ਵਾਲੀ ਗੱਲ ਹੋਈ, ਉਹ ਸਿਰਫ ਤੇ ਸਿਰਫ ਇਹਨਾਂ ਨੂੰ ਬਿਠਾਉਣ ਕਰਕੇ ਗੱਲ ਹੋਈ, ਕਿਉਂਕਿ ਚਲੇ ਇਹਨਾਂ ਨੇ ਉਦੋਂ ਵੀ ਜਾਣਾ ਹੈ।
ਮੇਰੇ ਨਾਲ ਇਸ ਵਕਤ ਨੌਜਵਾਨ ਵਿਧਾਇਕ ਸ਼ੈਰੀ ਕਲਸੀ ਨੇ। ਬਾਈ ਜੀ, ਅੱਜ ਵਿਧਾਨ ਸਭਾ ਦੇ ਵਿੱਚ ਬੜੀ ਚਰਚਾ ਦਾ ਵਿਸ਼ਾ ਰਿਹਾ ਅਫੀਮ ਦੀ ਖੇਤੀ ਵਾਲਾ ਜਿਹੜਾ ਮਸਲਾ ਹੈ ਨਾ, ਖਸਖਸ ਦੀ ਖੇਤੀ, ਤੇ ਕਾਫੀ ਸਾਰੇ ਕਮੈਂਟਸ ਉਹਦੇ ਤੇ ਆ ਰਹੇ ਨੇ। ਹੁਣ ਚਰਚਾ ਇੱਕ ਛਿੜੇਗੀ ਪੂਰੇ ਪੰਜਾਬ ਦੇ ਵਿੱਚ ਵੀ। ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਇਹ ਸਾਡੇ ਪਠਾਨ ਮਾਜਰਾ ਜੀ ਨੇ ਜਿਹੜਾ ਵਿਧਾਨ ਸਭਾ ਦੇ ਵਿੱਚ ਮਸਲਾ ਉਠਾਇਆ ਇਹਨਾਂ ਨੇ, ਸੋ ਕਹਿਣ ਦਾ ਭਾਵ ਇਹਦੇ ਵਿੱਚ ਮੰਤਰੀ ਸਾਹਿਬ ਦਾ ਵੀ ਜਵਾਬ ਆ ਗਿਆ। ਸੋ ਇਹਦੇ ਬਾਰੇ ਵਿਚਾਰ ਚਰਚਾ ਜਿਹੜੀ ਹੈ ਉਹ ਕਰਨਗੇ, ਕਰਕੇ ਉਸ ਤੋਂ ਬਾਅਦ ਦੇਖਣਗੇ ਵੀ ਕੀ ਫੈਸਲਾ ਲਿਆ ਜਾ ਸਕਦਾ। ਲੇਕਿਨ ਮੰਤਰੀ ਸਾਹਿਬ ਨੇ ਤੇ ਉਸੇ ਸਮੇਂ ਹੀ ਜਿਹੜਾ ਦੱਸ ਦਿੱਤਾ ਹੈ ਵੀ ਇਹ ਅਫੀਮ ਦੀ ਖੇਤੀ ਜਿਹੜੀ ਨਹੀਂ ਹੋ ਸਕਦੀ।
ਪਰ ਇੱਕ ਨੌਜਵਾਨ ਹੋਣ ਦੇ ਨਾਤੇ, ਨਾ ਕਿ ਵਿਧਾਇਕ ਤੇ ਨਾ ਕਿਸੇ ਪਾਰਟੀ ਦਾ ਨੁਮਾਇੰਦਾ ਹੋਣ ਦੇ ਨਾਤੇ, ਤੁਹਾਨੂੰ ਕੀ ਲੱਗਦਾ ਕਿ ਇਹ ਅਲਟਰਨੇਟ ਹੈਗਾ ਸਹੀ ਜਿਹੜੀਆਂ ਡਰੱਗਸ ਦੂਸਰੀਆਂ ਚੱਲ ਰਹੀਆਂ ਨੇ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਡਰੱਗਸ ਕੋਈ ਵੀ ਹੈ, ਕੋਈ ਕਿਸੇ ਨੂੰ ਧੱਕੇ ਨਾਲ ਨਹੀਂ ਲਾਉਂਦਾ। ਜੇ ਕਿਸੇ ਦਾ ਇੰਟਰਸਟ ਹੋਵੇ ਫਿਰ ਹੀ ਉਹਨੂੰ ਲੱਗਦਾ ਨਸ਼ਾ, ਚਾਹੇ ਜਿਹੜਾ ਮਰਜ਼ੀ ਲਾ ਲਈਏ। ਸੋ ਕਹਿਣ ਦਾ ਭਾਵ ਮੈਂ ਕਹਿ ਸਕਦਾ ਵਾਂ ਵੀ ਇਹਦੇ ਤੇ ਤੋਂ ਨਸ਼ਾ ਕੋਈ ਵੀ ਹੈ, ਸਾਨੂੰ ਉਹਦੇ ਤੋਂ ਦੂਰ ਰਹਿਣਾ ਚਾਹੀਦਾ ਵਾ। ਬਟ ਫਿਰ ਵੀ ਜੇ ਲੱਗਦਾ ਵੀ ਲੋਕਾਂ ਨੂੰ ਵੀ ਨਹੀਂ ਕੋਈ ਵੀ ਇਹਦਾ ਸਬਸਟੀਟਿਊਟ ਹੱਲ ਹੈ, ਤੇ ਫਿਰ ਹੋ ਸਕਦਾ ਲੋਕ ਹਿੱਤ ਦੇ ਵਿੱਚ ਹੋ ਵੀ ਸਕਦਾ ਵਾ। ਬਟ ਜੋ ਵੀ ਹੈ ਉਹ ਤੇ ਫੈਸਲਾ, ਕਿਉਂਕਿ ਇੱਕ ਪੰਜਾਬ ਨੂੰ ਲੈ ਕੇ, ਸਾਰੇ ਪੰਜਾਬ ਦੀ ਸਾਰੀ ਸਟੇਟ ਨੂੰ ਲੈ ਕੇ, ਕਿਉਂਕਿ ਇਹ ਬੜਾ ਵੱਡਾ ਫੈਸਲਾ, ਇਹ ਬੜੇ ਸੁਚੱਜਾ ਢੰਗ ਨਾਲ ਲੈਣਾ ਪਊਗਾ।
ਓਵਰਆਲ ਵਿਧਾਨ ਸਭਾ ਦੀ ਕਾਰਵਾਈ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਇਸ ਵਾਰ ਦਾ ਜਿਹੜਾ ਬਜਟ ਸੈਸ਼ਨ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ ਕਾਰਵਾਈ ਚੱਲ ਰਹੀ ਹੈ। ਬਜਟ ਸੈਸ਼ਨ ਦੇ ਵਿੱਚ ਕਿਸੇ ਵੀ ਕੋਈ ਆਮ ਜਨਤਾ ਤੇ ਭਾਰ ਨਹੀਂ ਪਿਆ, ਕੋਈ ਨਵਾਂ ਟੈਕਸ ਨਹੀਂ ਆਇਆ। ਸਗੋਂ ਜੇ ਗੱਲ ਹੋਈ ਹੈ, ਸਕੂਲਾਂ ਦੀ ਹੋਈ ਹੈ, ਗੱਲ ਹੋਈ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਹੋਈ ਹੈ, ਗੱਲ ਹੋਈ ਹੈ ਹਸਪੀਟਲਾਂ ਨੂੰ ਲੈ ਕੇ ਗੱਲ ਹੋਈ ਹੈ। ਸੋ ਕਹਿਣ ਦਾ ਭਾਵ ਬਜਟ ਜਿਹੜਾ ਬਹੁਤ ਵਧੀਆ, ਜਿਹੜਾ ਲੋਕਾਂ ਦੀ ਹਿੱਤ ਦੇ ਵਿੱਚ ਹੈ।
ਮੈਂ ਅੱਜ ਖਹਿਰਾ ਸਾਹਿਬ ਦਾ ਵੀ ਇੰਟਰਵਿਊ ਕਰਕੇ ਆਇਆ ਕੁਝ ਟਾਈਮ ਪਹਿਲਾਂ, ਉਹਨਾਂ ਨੇ ਬੜੇ ਸਵਾਲ ਖੜੇ ਕੀਤੇ ਨੇ ਇਸ ਬਜਟ ਸੈਸ਼ਨ ਦੇ ਉੱਪਰ। ਉਹਨਾਂ ਨੇ ਕਿਹਾ ਕਿ ਮਰਿਆਦਾ ਨਹੀਂ ਹੈ, ਸੀਐਮ ਮਾਨ ਕਿਸ ਤਰੀਕੇ ਦੇ ਨਾਲ ਗੱਲ ਕਰ ਰਹੇ ਨੇ, ਉਹਨਾਂ ਦਾ ਲਹਿਜ਼ਾ ਕਿਸ ਤਰ੍ਹਾਂ ਦਾ, ਕਈ ਤਰ੍ਹਾਂ ਦੇ ਹੋਰ ਸਵਾਲ ਉਹਨਾਂ ਨੇ ਖੜੇ ਕੀਤੇ ਨੇ ਕਿ ਬੋਲਣ ਦਾ ਮੌਕਾ ਵੀ ਨਹੀਂ ਦਿੱਤਾ ਜਾਂਦਾ। ਮੇਨ ਮੰਨ ਲਿਆ ਜਾਵੇ ਕਿ ਮੈਂ ਤੁਹਾਨੂੰ ਤਿੰਨ ਸਵਾਲ ਕਰ ਰਿਹਾ ਕਿ ਇੱਕ ਤਾਂ ਉਹ ਕਹਿੰਦੇ ਕਿ ਮਰਿਆਦਾ ਨਹੀਂ ਰੱਖੀ ਜਾ ਰਹੀ ਤੇ ਸੀਐਮ ਮਾਨ ਦੇ ਬਾਰੇ ਉਹਨਾਂ ਨੇ ਜੋ ਕਿਹਾ, ਤੇ ਬਾਕੀ ਉਹਨਾਂ ਨੂੰ ਬੋਲਣ ਦੀ ਆਜ਼ਾਦੀ ਹੈ ਜਿਹੜੀ ਉਹ ਨਹੀਂ ਦਿੱਤੀ ਜਾ ਰਹੀ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਮਰਿਆਦਾ ਤੇ ਜਿਹੜੀ ਹੈ ਇਹ ਤੇ ਸਾਡੇ ਵੱਲੋਂ ਤੇ ਕੋਈ ਹੁੰਦੀ ਨਹੀਂ ਭੰਗ, ਤੇ ਇਹਨਾਂ ਵੱਲੋਂ ਹੀ ਹੁੰਦੀ ਆ। ਦੇਖੋ, ਅਸੀਂ ਵੀ 92 ਚੁਣ ਕੇ ਆਏ ਹਾਂ, ਸਾਡੇ ਵੀ ਮਸਲੇ ਨੇ, ਸਾਡੇ ਵੀ ਸਵਾਲ ਨੇ, ਆਪਾਂ ਵੀ ਸਵਾਲ ਕਰਨੇ ਨੇ, ਜਵਾਬ ਲੈਣੇ ਨੇ, ਆਪਾਂ ਵੀ ਆਪਣੇ ਹਲਕਿਆਂ ਦੀ ਗੱਲ ਰੱਖਣੀ ਹੈ। ਸੋ ਕਹਿਣ ਦਾ ਭਾਵ ਹੱਲੇ ਸ਼ੁਰੂ ਹੁੰਦਾ ਨਹੀਂ ਜ਼ੀਰੋ ਆਵਰ, ਪਹਿਲਾਂ ਹੀ ਸਾਨੂੰ ਮੌਕਾ ਦੇ ਦਿਓ, ਸਾਨੂੰ ਦੇ ਦਿਓ, ਬੈਠੀਏ ਵੇਟ ਕਰੀਏ, ਬੈਠਾ ਜਾਂਦਾ ਨਹੀਂ। ਤੁਸੀਂ ਵੇਖਦੇ ਹੀ ਹੋ, ਤੁਸੀਂ ਵੀ ਇੱਥੇ ਰਹਿੰਦੇ ਹੋ, ਕਿੰਨਾ ਕੁ ਚਿਰ ਬਹਿੰਦੇ ਨੇ। ਉਹ ਜੇ ਉਦੋਂ ਤਾਲੇ ਵਾਲੀ ਗੱਲ ਹੋਈ, ਉਹ ਸਿਰਫ ਤੇ ਸਿਰਫ ਇਹਨਾਂ ਨੂੰ ਬਿਠਾਉਣ ਕਰਕੇ ਗੱਲ ਹੋਈ, ਕਿਉਂਕਿ ਚਲੇ ਇਹਨਾਂ ਨੇ ਉਦੋਂ ਵੀ ਜਾਣਾ ਹੈ। ਕਿਉਂ ਜ਼ਰੂਰਤ ਹੈ, ਕਿਉਂ ਸਪੀਕਰ ਸਾਹਿਬ ਨੇ ਉਦੋਂ ਜ਼ੀਰੋ ਆਵਰ ਕਿਹਾ ਹੈ ਵੀ ਬਾਅਦ ਵਿੱਚ ਕਰਾਂਗੇ? ਕਾਰਨ ਕੀ? ਆਪਣੀ ਗੱਲ ਕਰਕੇ ਤੇ ਇਹਨਾਂ ਨੇ ਚਲੇ ਜਾਣਾ ਹੁੰਦਾ। ਸੋ ਕਹਿਣ ਦਾ ਭਾਵ ਜੇ ਵਾਕਿਆ ਮਰਿਆਦਾ ਰੱਖਣੀ ਚਾਹੁੰਦੇ ਆ ਤੇ ਰੱਖੋ।
ਤੁਸੀਂ ਕਹਿੰਦੇ ਕਿ ਮਰਿਆਦਾ ਉਹ ਹੀ ਨਹੀਂ ਰੱਖ ਰਹੇ।
ਸ਼ੁਰੂਆਤ ਆਪਣੇ ਬਿਲਕੁਲ ਜੀ, ਵੇਖੋ ਸ਼ੁਰੂਆਤ ਆਪਣੇ ਤੋਂ ਰੱਖਣ ਨਾ, ਹਰ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ। ਹੁਣ ਕੱਲ ਦੀ ਗੱਲ ਹੈ, ਕੱਲ ਪਹਿਲਾਂ ਤੇ ਸਾਡੇ ਵਿਰੋਧੀ ਧਿਰ ਦੇ ਨੇਤਾ ਜੀ ਨੇ ਸਮਾਂ ਲੈ ਲਿਆ ਸਾਰਾ, ਜੋ ਅਲੱਗ-ਅਲੱਗ ਜੋ ਸਾਡੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਹਿੱਸੇ ਆਉਂਦਾ ਸਾਨੂੰ ਉਹ ਸਮਾਂ ਮਿਲਿਆ, ਜੋ ਵਿਰੋਧੀ ਪੱਖ ਦੇ ਹਿੱਸੇ ਸਮਾਂ ਆਉਂਦਾ ਉਹਨਾਂ ਨੂੰ ਉਹ ਮਿਲਿਆ। ਹੁਣ ਉਹ ਆਪਣਾ ਸਮਾਂ ਵੀ ਸਾਰਾ ਲੈ ਕੇ ਫਿਰ ਉਹ ਸਮਾਂ ਮੰਗੀ ਜਾਣਗੇ, ਫਿਰ ਇਹਦਾ ਮਤਲਬ ਵੀ ਫਿਰ ਸਾਡਾ ਮੁੱਲ ਕੀ ਹੈ? ਆਪਾਂ ਵੀ ਤੇ ਯਾਰ ਆਖਰਕਾਰ ਆਪਣੇ ਹਲਕਿਆਂ ਦੀਆਂ ਗੱਲਾਂ ਰੱਖਣੀਆਂ ਨੇ। ਸਾਡੇ ਹਲਕਿਆਂ 'ਚ ਵੀ ਹੋ ਸਕਦਾ ਵਾ ਛੋਟੀਆਂ ਛੋਟੀਆਂ ਵੱਡੀਆਂ ਵੱਡੀਆਂ ਕਈ ਮੁਸ਼ਕਲਾਂ ਹੋਣ, ਹੁਣ ਸਾਨੂੰ ਵੀ ਤੇ ਸਮਾਂ ਚਾਹੀਦਾ ਹੀ ਹੈ। ਸੋ ਇਹਦੇ ਇੱਕ ਬੜਾ ਪੀਸਫੁਲੀ ਜਿਹੜੀ ਵਿਧਾਨ ਸਭਾ ਚੱਲਣੀ ਚਾਹੀਦੀ ਹੈ। ਪਰ ਦੁੱਖ ਲੱਗਦਾ ਹੈ ਗਵਰਨਰ ਜੀ ਨੇ ਭਾਸ਼ਣ ਦੇਣਾ ਹੈ, ਉਹਨਾਂ ਨਾਲ ਕਾਹਦਾ ਵੈਰ ਹੈ ਇਹਨਾਂ ਦਾ? ਤੁਸੀਂ ਦੇਖਿਆ ਹੀ ਹੈ, ਉਹਨਾਂ ਨੂੰ ਨਹੀਂ ਬੋਲਣ ਦਿੱਤਾ। ਕਮ ਸੇ ਕਮ ਜੇ ਉਹ ਆਏ ਨੇ, ਆਪਾਂ ਵਿਚਾਰ ਤੇ ਸੁਣੀਏ, ਆਪਾਂ ਜੋ ਸਾਡੀਆਂ ਪ੍ਰਾਪਤੀਆਂ ਹੋਈਆਂ ਉਹਦੇ ਤੇ ਗੱਲ ਤੇ ਕਰੀਏ। ਹਮੇਸ਼ਾ ਭੰਡਣ ਨਾਲ ਨਹੀਂ ਗੱਲ ਬਣਦੀ। ਜਿਹੜੇ ਚੰਗੇ ਕੰਮ ਨੇ, ਆ ਸ਼ਹੀਦਾਂ ਦੇ ਮਾਣ ਸਨਮਾਨ ਲਈ ਰਾਸ਼ੀ ਜਿਹੜੀ 1 ਕਰੋੜ ਰੁਪਈਆ ਜਿਹੜੇ ਸੀਐਮ ਸਾਹਿਬ ਨੇ ਦਿੱਤਾ, ਇਹਨਾਂ ਦੇ ਇੱਕ ਬੰਦੇ ਦੇ ਵੀ ਮੂੰਹ ਦੇ ਵਿੱਚੋਂ ਤਾਰੀਫ ਨਿਕਲੀ ਹੋਵੇ ਵੀ ਠੀਕ ਹੈ ਜੀ, ਇਹ ਸ਼ਲਾਘਾਯੋਗ ਕੰਮ ਕੀਤਾ।
ਉਹ ਤਾਂ ਕਹਿੰਦੇ ਜੀ,
ਸਕੂਲ ਆਫ ਐਮੀਨੈਂਸ ਜਿਹੜੇ ਬਣੇ, ਠੀਕ ਆ, ਉਹਨਾਂ ਦੇ ਵਿੱਚ ਗਰੀਬ ਬੱਚਿਆਂ ਦੇ, ਗਰੀਬ ਲੋਕਾਂ ਦੇ ਬੱਚੇ ਪੜ੍ਹਨੇ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ, ਠੀਕ ਆ, ਸਕੂਲਾਂ ਦਾ ਸੁਧਾਰ ਹੋ ਰਿਹਾ। ਇੱਕ ਵੀ ਕੋਈ ਇਹਨਾਂ ਦਾ ਸ਼ਬਦ ਜਿਹੜਾ ਤਾਰੀਫ ਵੱਲੋਂ ਨਿਕਲਿਆ ਹੋਵੇ? ਫਿਰ ਅੱਜ ਤੱਕ ਜਿਹੜਾ ਹੋਇਆ ਨਹੀਂ, ਸੜਕ ਸੁਰੱਖਿਆ ਫੋਰਸ ਆ, ਤੁਸੀਂ ਡੇਲੀ ਵੀਡੀਓ ਦੇਖਦੇ ਹੋ, ਕਿੰਨਿਆਂ ਦੀਆਂ ਜਾਨਾਂ ਬਚਾਈਆਂ ਜਾ ਰਹੀਆਂ, ਇੱਕ ਵੀ ਇਹਨਾਂ ਦੇ ਵਿੱਚੋਂ ਤਾਰੀਫ ਨਿਕਲੀ ਹੋਵੇ? ਫਿਰ ਮੁਹੱਲਾ ਕਲੀਨਿਕ, 1 ਕਰੋੜ ਦੀ ਕਹਿੰਦੇ ਵੀ ਲਾਗੇ ਚਾਗੇ I think ਜਿਹੜੇ ਵੀ ਲੋਕ ਨੇ, ਠੀਕ ਹੈ, ਉਹਦਾ ਮੁਹੱਲਾ ਕਲੀਨਿਕ ਚੋਂ ਫਾਇਦਾ ਲੈ ਚੁੱਕੇ ਨੇ ਜਿਹੜੇ ਖੁੱਲੇ ਨੇ।
ਪਰ ਇਹਨਾਂ ਸਾਰਿਆਂ ਦੇ ਨਾਲ ਉਹ ਕਹਿੰਦੇ ਕਿ ਜਿਹੜੇ ਸਾਡੇ
ਸੋ ਕਹਿਣ ਦਾ ਭਾਵ ਮੈਂ ਦੱਸਦਾ, ਇੱਕ ਇੱਕ ਪੈਸੇ ਵੀ ਇਹਨਾਂ ਦੀ ਕੋਈ ਤਾਰੀਫ ਨਿਕਲੀ ਹੋਵੇ? ਸੋ ਕਹਿਣ ਦਾ ਭਾਵ ਹਰ ਗੱਲ ਤੇ ਵਿਰੋਧਤਾ, ਹਰ ਗੱਲ
ਪਰ ਕਹਿੰਦੇ ਮਸਲੇ ਅਸੀਂ ਜਿਹੜੇ ਚੱਕਣੇ ਸੀ ਉਹ ਵੀ ਕਹਿੰਦੇ ਪੰਜਾਬ ਦੇ ਅਸੀਂ ਮਸਲੇ ਚੱਕਣੇ ਸੀ। NSA ਸਾਡੇ ਨੌਜਵਾਨਾਂ ਤੇ ਲਾਇਆ ਗਿਆ, 1 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਾਂ ਪਹਿਲਾਂ ਬੰਦੀ ਸਿੰਘ ਜਿਹੜੇ ਬੰਦ ਨੇ ਉਹਨਾਂ ਦੇ ਬਾਰੇ ਅਸੀਂ ਗੱਲ ਕਰਨੀ ਸੀ। ਅਸੀਂ ਕਿਸਾਨ ਆ ਜਿਹੜੇ ਸੰਘਰਸ਼ ਕਰ ਰਹੇ ਆ, ਉਹਨਾਂ ਤੇ ਮਾਮਲੇ ਨਹੀਂ ਦਰਜ ਹੋਏ ਸਹੀ ਤਰੀਕੇ ਦੇ ਨਾਲ, ਦੇਰੀ ਹੋਈ ਪਹਿਲਾਂ FIR ਦੇ ਵਿੱਚ। ਤਾਂ ਅਸੀਂ ਇਹ ਸਾਰੇ ਮਸਲੇ ਚੱਲਣੇ ਸੀ ਜੋ ਮੌਜੂਦਾ ਪੰਜਾਬ ਦੇ ਮਸਲੇ ਨੇ।
ਜੋ ਇਸ ਸਮੇਂ ਪੰਜਾਬ ਦੇ ਹੱਕਾਂ ਲਈ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਕੰਮ ਕਰ ਰਹੇ। ਮੈਂ ਨਹੀਂ ਦੇਖਿਆ ਕੋਈ ਇੰਨਾ ਸੰਜੀਦਗੀ ਨਾਲ, ਇੰਨਾ ਡੂੰਘਾਈ ਨਾਲ ਕੋਈ ਕੰਮ ਕਰਦਾ ਹੋਵੇ। ਸੋ ਕਹਿਣ ਦਾ ਭਾਵ ਮਸਲੇ ਜਿਹੜੇ ਆ, ਮਸਲੇ ਤੇ ਬੈਠ ਕੇ ਹੱਲ ਹੁੰਦੇ, ਬਹਿੰਦੇ ਆਪਾਂ ਹੈ ਨਹੀਂ, ਬਹਿੰਦੇ ਹੈ ਨਹੀਂ ਤੇ ਗੱਲਾਂ ਆਪਾਂ ਬਾਹਰ ਆ ਕੇ ਬਥੇਰੀਆਂ ਕਰੀ ਜਾਂਦੇ।
ਤੁਸੀਂ ਮਤਲਬ ਤਿਆਰ ਹੋ ਕਿ ਜੇ ਵਿਰੋਧੀ ਧਿਰ ਤੁਹਾਡੇ ਨਾਲ ਬੈਠਦੀ ਹੈ ਗੱਲਬਾਤ ਕਰਨ ਦੇ ਲਈ ਸਾਰੇ ਮਸਲੇ?
ਮੇਰੀ ਵਿਰੋਧੀ ਧਿਰ ਬੈਠਦੀ ਹੈ, ਵਿਰੋਧੀ ਧਿਰ ਤੇ ਵਿਧਾਨ ਸਭਾ 'ਚ ਬੈਠੇ ਸਵਾਲ ਆਪਣੇ ਰੱਖਣ, ਠੀਕ ਹੈ, ਜਵਾਬ ਜਿਹੜਾ ਸਮਾਂ ਤੁਹਾਨੂੰ, ਹਾਂ ਵਿਰੋਧ ਕਰੋ ਜੇ ਤੁਹਾਨੂੰ ਦਿੱਤਾ ਹੋਇਆ, ਜੋ ਸਾਡਾ ਸਮਾਂ ਜਿਹੜਾ ਵਾ ਵੀ ਪ੍ਰਾਪਰਲੀ ਸਪੀਕਰ ਸਾਹਿਬ ਤੁਹਾਨੂੰ ਨਹੀਂ ਦੇ ਰਹੇ, ਤੁਹਾਨੂੰ ਸਮਾਂ ਵੀ ਬਤੌਰ ਪਹਿਲਾਂ ਨਾਲੋਂ ਵੱਧ ਦਿੱਤਾ ਜਾਂਦਾ। ਤੁਸੀਂ ਜੇ ਮੈਂ ਔਨ ਰਿਕਾਰਡ ਗੱਲ ਕਰ ਰਿਹਾ, ਤੁਸੀਂ ਆਹ ਡਾਟਾ ਕੱਢ ਲਓ ਅੰਦਰੋਂ, ਠੀਕ ਹੈ। ਆਪਣਾ ਸਮਾਂ ਲੈ ਕੇ ਵੀ ਇੱਕ ਬਹਾਨੇ ਜੇ ਬਣਾਉਣੇ ਵੀ ਨਹੀਂ ਜੀ ਆਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ ਜੀ, ਸਾਡੇ ਨਾਲ ਧੱਕਾ ਹੋ ਰਿਹਾ। ਆਪਾਂ ਤੇ ਵੇਖਦੇ ਹੀ ਅੱਗੇ ਤੇ ਚਲੋ ਲਾਈਵ ਨਹੀਂ ਚੱਲਦਾ, ਠੀਕ ਹੈ, ਹੁਣ ਤੇ ਲਾਈਵ ਚੱਲਦਾ। ਹੁਣ ਤੇ ਅੱਗੇ ਤੇ ਉਹ ਕਹਿੰਦੇ ਸੀ ਨਾ ਵੀ ਨਿਰਾ ਲੂਣ ਹੀ ਗੁੰਨੀ ਜਾਂਦੇ, ਹੁਣ ਤੇ ਸੱਚ ਜੋ ਵੀ ਆ ਉਹ ਤੇ ਸਾਹਮਣੇ ਹੀ ਆ। ਠੀਕ ਹੈ ਨਾ? ਹਾਂ, thank you.
ਵਿਧਾਇਕ ਸ਼ੈਰੀ ਕਲਸੀ ਆ ਜਿਹੜਾ, ਜਿਹੜੇ ਵਿਰੋਧੀਆਂ ਦੇ ਵੱਲੋਂ ਸਵਾਲ ਆ ਉਹ ਖੜੇ ਹੋ ਰਹੇ ਨੇ, ਉਹਨਾਂ ਤੇ ਜਵਾਬ ਦੇ ਕੇ ਗਏ ਨੇ ਕਿ ਜਿਹੜਾ ਐਵੇਂ ਸਵਾਲ ਆ ਜਿਹੜਾ ਐਵੇਂ ਭੰਡਿਆ ਜਾ ਰਿਹਾ, ਜਿਹੜਾ ਵਿਧਾਨ ਸਭਾ ਦੇ ਵਿੱਚ ਤਾਂ ਉਹਨਾਂ ਨੂੰ ਵੀ ਬਰਾਬਰ ਆ ਜਿਹੜਾ ਪੂਰਾ ਸਮਾਂ ਉਹ ਦਿੱਤਾ ਜਾ ਰਿਹਾ।